ਬਹੁਤ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਦੇਸ਼ ਪੰਜਾਬ, ਜੈ ਬੇਗਮਪੁਰਾ। ਅਸੀਂ ਜੈ ਭੀਮ ਟੀਮ ਪੰਜਾਬ ਵੱਲੋਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਕੱਲ ਨੂੰ, ਭਾਵ 26 ਨੂੰ, ਜਨਵਰੀ 2026 ਨੂੰ ਅਸੀਂ ਟ੍ਰੇਨਿੰਗ ਕੈਂਪ ਲਾ ਰਹੇ ਇੱਥੇ ਜੱਖੂ ਹਸਪਤਾਲ ਫਗਵਾੜਾ ਵਿਖੇ। ਸਵੇਰੇ 10 ਵਜੇ ਕੈਂਪ ਦੀ ਸ਼ੁਰੂਆਤ ਹੋਏਗੀ ਤੇ ਲਗਭਗ 3-4 ਵਜੇ ਤੱਕ ਚੱਲੇਗਾ। ਤੇ ਅਸੀਂ ਇਸ ਕੈਂਪ ਲਈ ਚੁਣਿੰਦਾ ਜਿਹੜੇ ਆ 30 ਸਾਥੀਆਂ ਦੀ ਚੋਣ ਕੀਤੀ ਹੈ ਤੇ ਉਹਨਾਂ ਨੂੰ ਅਸੀਂ ਮੈਸੇਜ ਲਾ ਚੁੱਕੇ ਹਾਂ ਤੇ ਅਸੀਂ ਬਕਾਇਦਾ ਤੌਰ ਤੇ ਪ੍ਰਬੰਧ ਕਰ ਰਹੇ ਹਾਂ। ਤੇ ਕੱਲ ਅਸੀਂ ਨਾਲ ਹੀ ਇਹ ਦਸਤਾਵੇਜ਼, ਜਥੇਬੰਦੀ ਦਾ ਪਹਿਲਾ ਦਸਤਾਵੇਜ਼ ਹੈ ਜਿਹਨੂੰ ਅਸੀਂ ਕੱਲ ਰਿਲੀਜ਼ ਕਰਨ ਵਾਲੇ ਹਾਂ। ਇਹਦੇ ਵਿੱਚ ਸਮੁੱਚਾ ਜਥੇਬੰਦੀ ਕਿਉਂ ਬਣਾਉਣੀ ਪਈ ਔਰ ਅਸੀਂ ਕੀ ਕਰਨਾ ਚਾਹੁੰਦੇ ਹਾਂ, ਉਦੇਸ਼ ਕੀ ਹੈ, ਸਾਡਾ ਜਥੇਬੰਦਕ ਤਾਣਾ ਬਾਣਾ ਕੀ ਹੈ ਤੇ ਅਸੀਂ ਇਹਨੂੰ ਖੇਤਰੀ ਸਮਾਜਿਕ ਜਥੇਬੰਦੀ ਕਿਉਂ ਬਣਾ ਰਹੇ ਹਾਂ। ਲੋਕ ਰਾਜਨੀਤਿਕ ਜਥੇਬੰਦੀਆਂ ਬਣਾਉਣ ਵੱਲ ਨੂੰ ਭੱਜਦੇ ਆ, ਪਰ ਅਸੀਂ ਸਮਾਜਿਕ ਜਥੇਬੰਦੀ ਜਿਹੜੀ ਆ ਉਹ ਬਣਾਈ ਹੈ। ਅੱਗੇ ਉਹਦੀਆਂ ਫਰੰਟਲ ਆਰਗੇਨਾਈਜੇਸ਼ਨ, ਜੈ ਭੀਮ ਟੀਮ ਪੰਜਾਬ ਦੀਆਂ ਫਰੰਟਲ ਆਰਗੇਨਾਈਜੇਸ਼ਨਾਂ ਹੈ, ਉਹਦੇ ਬਾਰੇ ਡਿਟੇਲ ਹੈ, ਹਨਾ। ਇਹ ਸਾਡਾ ਐਜੂਕੇਸ਼ਨਲ ਵਿੰਗ ਜਿਹੜਾ ਹੈ, ਸੋਸ਼ਲ ਤੇ ਐਜੂਕੇਸ਼ਨਲ ਵਿੰਗ ਹੈ, ਉਹ jaibheemunited ਵੋਇਸ ਆਫ਼ ਪੰਜਾਬ ਹੈ। ਫਿਰ ਸਾਡਾ ਅਸੀਂ ਇਸਤਰੀ ਵਿੰਗ ਵੀ ਬਣਾਇਆ ਆ, ਹਨਾ, jaibheemunited women federation. Student wing ਦਾ ਨਾਮ ਅਸੀਂ ਰੱਖਿਆ jaibheem United Student Federation, employees wing, ਇਸੇ ਤਰ੍ਹਾਂ ਇੰਟੈਲੈਕਚੁਅਲ ਵਿੰਗ ਫੋਰਮ ਅਸੀਂ ਬਣਾ ਰਹੇ ਹਾਂ। ਤੇ ਅਸੀਂ ਅਸਲ ਵਿੱਚ ਜਿਹੜਾ ਸਮਾਜ ਜਿਹਨੂੰ ਸਭ ਤੋਂ ਲਾਸਟ ਬਰੂਹਾਂ ਤੇ ਜਿਹਨੂੰ ਅਛੂਤ ਕਿਹਾ ਗਿਆ, ਅੱਜ ਅਸੀਂ SC ST ਆਖਦੇ ਹਾਂ, OBC ਆਖਦੇ ਹਾਂ, ਇਹ ਸਾਰੇ ਸਮਾਜ ਨੂੰ ਅਸੀਂ ਸਮਾਜਿਕ ਪੱਧਰ ਤੇ ਇਕੱਠਾ ਕਰਨ ਲਈ ਤੁਰੇ ਹਾਂ। ਕਿਉਂਕਿ ਜੇ ਤੁਸੀਂ ਰਾਜਨੀਤਿਕ ਸੱਤਾ ਚਾਹੁੰਦੇ ਆ ਤਾਂ ਤੁਹਾਡੀਆਂ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਹਨ। ਤੇ ਜਿਹੜੇ ਲੋਕ ਬਿਨਾਂ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਕੀਤਿਆਂ ਬਿਨਾਂ ਕਿਤੇ ਤੁੱਕਾ ਲੱਗ ਜਾਂਦਾ ਆ, ਰਾਜ ਸੱਤਾ ਆ ਵੀ ਜਾਂਦੀ, ਉਹ ਇੱਦਾਂ ਉੱਡ ਜਾਂਦੀ ਆ ਥੋੜ੍ਹੇ ਚਿਰ ਬਾਅਦ ਹੀ, ਫਿਰ ਉਹ ਵਿਲਕਦੇ ਰਹਿੰਦੇ ਆ। ਸੋ ਸਮਾਜ ਨੂੰ ਜੋੜਨ ਲਈ ਅਸੀਂ ਨਾਅਰਾ ਦਿੱਤਾ, ਮਨੂਵਾਦ ਦਾ ਮੂੰਹ ਮੋੜੋ, ਜਾਤਾਂ ਤੋੜੋ, ਸਮਾਜ ਜੋੜੋ। ਕੱਲ੍ਹ ਇਹ ਦਸਤਾਵੇਜ਼ ਰਿਲੀਜ਼ ਕਰ ਦੇਵਾਂਗੇ ਅਸੀਂ। ਬਹੁਤ ਬਹੁਤ ਧੰਨਵਾਦ।